ਉਹਨਾਂ ਜ਼ਿੰਮੇਵਾਰੀ ਹੁਣ।
ਕਿਹੜੇ ਮੰਦਰ ਦਾ ਪੁਜਾਰੀ ਆ?
शीतला मंदिर का।
ਸ਼ੀਤਲਾ ਮੰਦਰ ਦਾ ਪੁਜਾਰੀ ਜੀ। ਤੇ ਤੇ ਕਿੱਥੇ ਦਸ ਕੇ ਬਾਰਾਂ ਕਿੰਨੇ ਬੰਦੇ ਹੱਟ ਕੀਤੇ ਆ?
हाँ जी। कितने बंदे?
कितने आदमी, कितने बंदे नीचे दिए, नीचे कितने दिए?
ਕਿੰਨੇ ਨੂੰ ਮਾਰ ਕੇ ਆਇਆ ਸਾਈਡ? ਕਿੰਨੇ ਨੂੰ ਸਾਈਡ ਮਾਰੀ ਆ?
गाड़ी कितनी कितनी
कितने आदमी कुचले हैं आपने?
नहीं, ये पता नहीं मुझे।
कितनी गाड़ी नीचे आई है?
पता नहीं है।
कितनी गाड़ी को तोड़ा है?
गाड़ी एक ही बंदा आया बस।
एक बंदा आया ਸੀ, एक बंदा आ गया ਤੇ गाड़ियां कितनी ਭੱਜੀਆਂ ਨੇ?
आगे आगे वो इधर साइड हो गया था। गाड़ी कोई बजी नहीं।
नहीं ਭੱਜੀ। कहाँ कहाँ रहते हो?
जी, ये शीतला में समाज होते हैं।
कहाँ रहते हो? वहाँ पे पुजा- सीता मंदिर क्या लगे हो?
पुजारी हूँ मैं।
पुजारी, सीता मंदिर का पुजारी।
ਇਹਨੂੰ ਪੁਜਾਰੀ ਕਿਤੇ ਕਿੰਨੇ ਰੱਖ ਲਿਆ ਤੁਹਾਨੂੰ?
तो आपने नशा नशा किया कोई?
नहीं।
तो क्या खा रहे हो? क्या क्या हो गया जो आपने
चाह चाह पी के मारने लगे?
मैं घबरा घबरा गया बोल रहा हूँ ना।
एक्सीडेंट कर दिया? घबरा गया बोलता, आपने ब्रेक मारी तो
किस चीज से
ब्रेक मारते
घबरा गया।
घबरा गए?
मारते क्लच में पैर चला गया मेरा।
ये घबरा गया था मैं।
किस चीज से घबराए गए हो?
किस चीज से घबरा गया?
मैं घबरा गया जी। मैं हॉर्न बजा रहा था, लेकिन वो बंदा आ गया तो घबरा गया मेरे उसमें पर।
किस चीज से?
पांच गाड़ियों को नुकसान किया, पब्लिक ने आपको घेर दिया, कूटा मारा।
नहीं, गाड़ी चलानी जानते नहीं आप?
अगर ना पहुंचते मुलाजिम तो आपको
यार मैं चलाऊँ
गाड़ी नहीं चलानी जानते तो फिर कैसे घबरा गए?
जानता हूँ। ये अचानक मेरे को घबरा के बोल रहा हूँ ना।
नशा तो आपने किया है।
ਜੇ ਨਾ ਤੈਨੂੰ ਫੜ।
ਮੰਦਿਰ ਦੇ ਪੁਜਾਰੀ ਨੇ ਗੱਡੀ ਭਜਾ ਕੇ ਚਾਰ ਮੋਟਰਸਾਈਕਲਾਂ ਨੂੰ ਠੋਕ ਦਿੱਤਾ। ਜਦੋਂ ਭੱਜਣ ਲੱਗਿਆ ਤਾਂ ਲੋਕਾਂ ਨੇ ਉਸ ਨੂੰ ਫੜ ਲਿਆ। ਦਰਅਸਲ ਬਟਾਲਾ ਦੇ ਮੁੱਖ ਬਾਜ਼ਾਰ ਬੱਸ ਸਟੈਂਡ ਦੇ ਨਜ਼ਦੀਕ ਉਸ ਵੇਲੇ ਹੰਗਾਮਾ ਹੋਇਆ ਜਦੋਂ ਇੱਕ ਸਿਆਸ ਗੱਡੀ ਚਲਾਉਂਦੇ ਹੋਏ ਮੰਦਿਰ ਦੇ ਪੁਜਾਰੀ ਕੋਲੋਂ ਗੱਡੀ ਬੇਕਾਬੂ ਹੋ ਗਈ। ਉਸਨੇ ਤੇਜ਼ ਰਫ਼ਤਾਰ ਦੇ ਵਿੱਚ ਰਾਹ ਜਾਂਦੇ ਵੱਖ-ਵੱਖ ਮੋਟਰਸਾਈਕਲ ਅਤੇ ਐਕਟਿਵਾ ਨੂੰ ਟੱਕਰ ਮਾਰੀ ਤਾਂ ਭੱਜਣ ਦੀ ਕੋਸ਼ਿਸ਼ ਕੀਤੀ। ਉੱਥੇ ਦੱਸਿਆ ਜਾ ਰਿਹਾ ਕਿ ਇੱਕ ਮੋਟਰਸਾਈਕਲ ਨੂੰ ਜਦੋਂ ਪਹਿਲਾਂ ਟੱਕਰ ਮਾਰੀ ਤਾਂ ਉਸ ਵੱਲੋਂ ਫਰਾਰ ਹੋਣ ਦੀ ਕੋਸ਼ਿਸ਼ ਕੀਤੀ, ਗੱਡੀ ਤੇਜ਼ ਰਫ਼ਤਾਰ ਵਿੱਚ ਕੀਤੀ ਤਾਂ ਰਾਹ ਦੇ ਵਿੱਚ ਆਉਂਦੇ ਹੋਰਨਾਂ ਵਾਹਨਾਂ ਨੂੰ ਵੀ ਰੌਂਦ ਦਿੱਤਾ। ਇਸ ਹਾਦਸੇ ਵਿੱਚ ਮੋਟਰਸਾਈਕਲ ਸਵਾਰ ਲੋਕਾਂ ਦੇ ਗੰਭੀਰ ਸੱਟਾਂ ਹਾਲਾਂਕਿ ਨਹੀਂ ਲੱਗੀਆਂ, ਲੇਕਿਨ ਚਾਰ ਦੋਪਹੀਆ ਵਾਹਨ ਬੁਰੀ ਤਰ੍ਹਾਂ ਟੁੱਟ ਭੱਜ ਕੇ। ਮੁੜ ਇਹ ਸਭ ਦੇਖਦੇ ਹੋਏ ਲੋਕਾਂ ਦੀ ਭੀੜ ਨੇ ਕੁਝ ਹੀ ਦੂਰੀ ਤੇ ਪਹਿਲਾਂ ਕਾਰ ਨੂੰ ਰੋਕਿਆ, ਫਿਰ ਕਾਰ ਦੀ ਭੰਨਤੋੜ ਕੀਤੀ। ਉਸ ਤੋਂ ਬਾਅਦ ਮੰਦਿਰ ਦੇ ਪੁਜਾਰੀ ਨੂੰ ਪੁਲਿਸ ਦੇ ਹਵਾਲੇ ਕੀਤਾ।
ਮੇਰਾ ਨਾਮ ਗੁਰਜੀਤ ਸਿੰਘ ਹੈ ਭਾਜੀ। ਅਸੀਂ ਬੱਸ ਸਟੈਂਡ ਦੇ ਲਾਗੇ ਆਪਣਾ ਸਮਾਨ ਖਰੀਦ ਰਹੇ ਸੀਗੇ ਤੇ ਅਸੀਂ ਐਕਚੁਅਲੀ ਸਮਾਨ ਲੈ ਕੇ ਬਸ ਅਜੇ ਸਕੂਟਰੀ ਮੋੜਨ ਹੀ ਲੱਗੇ ਆ। ਮੇਰੀ ਘਰ ਦੀ ਅਜੇ ਪਿੱਛੇ ਬੈਠੀ ਸੀ, ਉਹਨੇ ਦੂਰੋਂ ਵੇਖ ਲਿਆ। ਦੂਰੋਂ ਇੱਕ ਗੱਡੀ ਆ ਰਹੀ ਸੀ, ਬੇਟਾ ਮੇਰਾ ਐਕਟਿਵਾ ਦੇ ਅੱਗੇ ਬੈਠਾ ਸੀਗਾ ਤੇ ਅਸੀਂ ਉਹਨੇ ਦੂਰੋਂ ਚੀਕ ਮਾਰਦੀ ਵੀ ਅੱਗੇ ਵੱਲੋਂ ਵੇਖੋ ਕੀ ਹੋਣ ਡਿਆ ਵਾ। ਮੈਂ ਬੱਚੇ ਆਪਣੇ ਯਕਦਮ ਖਿੱਚ ਲਿਆ ਨੂੰ, ਐਕਟਿਵਾ ਮੇਰੀ ਇਹਦੇ ਅੱਗੇ ਡਿੱਗ ਪਈ।
ਧੂ ਕੇ ਲੈ ਗਿਆ ਬੱਚੇ ਨੂੰ ਤੇ।
ਇਹ ਇਹਨੇ ਨਾਲ ਹੀ ਬੱਚਾ ਇੱਧਰ ਫੇਂਟ ਫੇਂਟ ਵੱਜੀ, ਐਕਟਿਵਾ ਸਾਡੀ ਇਹਦੇ ਨਾਲ ਹੀ ਧੂ ਕੇ ਲੈ ਗਿਆ ਜੀ। ਤੇ ਇਸ ਕਰਕੇ ਮੈਂ ਚਾਹੁੰਦਾ ਵੀ ਇਹੋ ਇਹੋ ਜਿਹੇ ਬੰਦੇ ਨੂੰ ਨੱਥ ਪਾਉਣੀ ਚਾਹੀਦੀ ਹੈ। ਮੇਰੇ ਹਿਸਾਬ ਨਾਲ ਨਾ ਮੈਕਸਿਮਮ ਜਿੱਦਾਂ ਮੇਰਾ ਇਰਾਦਾ ਅੱਸੀ ਤੋਂ ਸੌ ਦੇ ਵਿੱਚ ਹੀ ਤੁਸੀਂ ਹਿਸਾਬ ਲਾਓ।
ਲੈ ਜਾਇਜ਼ ਹੈ ਬਾਜ਼ਾਰ ਦੇ ਵਿੱਚ ਇੰਨੀ ਸਪੀਡ ਨਾਲ ਚਲਾਣੀ ਗੱਡੀ?
ਨਹੀਂ ਭਾਜੀ, ਬਿਲਕੁਲ ਅੱਸੀ ਤੋਂ ਸੌ ਦੇ ਵਿੱਚ ਸਪੀਡ। ਚਲੋ ਬ੍ਰੇਕਾਂ ਵੀ ਫੇਲ ਹੋਈਆਂ ਵਾ, ਮੰਨਦਾ ਵਾ।
ਮੇਰੇ ਤਾਂ ਖੱਬਾ ਹੱਥ ਹੈ ਤੇ ਸੱਜੇ ਹੱਥ ਆਇਆ।
ਤੁਸੀਂ ਤੁਸੀਂ ਸਪੀਡ ਤੇ ਵੇਖ ਲਓ, ਇਹ ਜਿਹੜਾ ਰੋਡ ਆ ਘੱਟੋ ਘੱਟ ਵੀਹ ਤੇ ਤੀਹ ਤੇ ਚਾਲੀ ਹੱਦ ਚਾਲੀ ਲਾ ਲਓ, ਚਾਲੀ ਦੀ ਸਪੀਡ ਤੇ ਆਉਣ ਦਾ ਰੋਡ ਆ ਜਿਹੜਾ ਤੁਸੀਂ ਸੌ ਦੀ ਸਪੀਡ ਤੇ ਆਉਣ ਡਿਆ ਵਾ। ਇਹਨੇ ਕਿੰਨੀਆਂ ਕਿੰਨੇ ਘਰ ਖਰਾਬ ਕੀਤੇ। ਹੁਣ ਅਸੀਂ ਬੱਸ ਸਟੈਂਡ ਚੌਕੀ ਆਏ ਆ, ਅਸੀਂ ਚਾਹੁੰਦੇ ਵੀ ਇਸ ਬੰਦੇ ਸਖਤ ਕਾਰਵਾਈ ਕੀਤੀ ਜਾਵੇ, ਨਾ ਤੇ ਉਹਨੂੰ ਨੱਥ ਪਵੇ।
ਠੀਕ ਆ, ਉਹ ਗੱਲ ਹੋਰ ਕੋਈ ਨਹੀਂ ਆ। ਬਾਕੀ ਅਸੀਂ ਇਹੋ ਚਾਹੁੰਦੇ ਆ ਕਿ ਜਿਹੜੇ ਵਿਚਾਰੇ ਨੇ ਗਰੀਬਾਂ ਦਾ ਨੁਕਸਾਨ ਹੋਇਆ ਵਾ, ਸਾਰੀ ਭਰਪਾਈ ਕੀਤੀ ਜਾਵੇ। ਤਾਂ ਭਾਈ ਸਾਡੀ ਐਕਟਿਵਾ ਭੱਜੀ ਆ ਤੇ ਸਾਡੇ ਮੁੰਡੇ ਦੇ ਬਸ ਥੋੜ੍ਹੀਆਂ ਝਰੀਟਾਂ ਲੱਗੀਆਂ, ਜ਼ਿਆਦਾ ਨੁਕਸਾਨ ਨਹੀਂ ਹੋਇਆ ਸਾਡੇ।
ਹਾਂਜੀ।
ਬਸ ਸਾਡਾ ਬੱਚਾ ਸਾਡਾ ਘਬਰਾ ਗਿਆ ਵਾ, ਕਿਉਂਕਿ ਬੱਚਾ ਸਾਡਾ ਸਾਢੇ ਚਾਰ ਸਾਲ ਦਾ ਸੀਗਾ, ਕਿਉਂਕਿ ਉਹਨੇ ਕਦੀ ਇੱਧਰ ਅਸੀਂ ਨਹੀਂ ਵੇਖਿਆ।
ਜੀ ਜੀ।
ਇਸ ਕਰਕੇ ਚਲੋ ਅਸੀਂ ਇਹੋ ਚਾਹੁੰਦੇ ਆ ਕਿ ਜੇ ਬੰਦੇ ਨੂੰ ਸਖਤ ਕਾਰਵਾਈ ਕਰੋ ਤੇ ਨੱਥ ਪਾਈ ਜਾਵੇ ਭਾਜੀ। ਮਿਹਰਬਾਨੀ।